ਜ਼ਿਲ੍ਹਾ ਪੁਲਿਸ ਮਲੇਰਕੋਟਲਾ ਵੱਲੋਂ ਅੱਜ ਸਥਾਨਕ ਉਰਦੂ ਅਕੈਡਮੀ ਵਿਖੇ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਗਗਨਅਜੀਤ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਸੰਪਰਕ ਪ੍ਰੋਗਰਾਮ ਅਧੀਨ ਮੁੜ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੀਟਿੰਗ ਦੌਰਾਨ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਤੋਂ ਮੋਤਬਰਾਂ ਨੇ ਨਸ਼ਿਆਂ ਦੇ ਖਾਤਮੇ ਲਈ ਪੰਜਾਬ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਿਵਾਇਆ। ਪ੍ਰਭਾਵਸ਼ਾਲੀ ਪ੍ਰੋਗਰਾਮ ਦੌਰਾਨ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਗਗਨਅਜੀਤ ਸਿੰਘ ਨੇ ਜ਼ਿਲ੍ਹਾ ਵਾਸੀਆਂ ਨੂੰ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸੱਦਾ ਦਿੱਤਾ ਅਤੇ ਕਿਹਾ ਕਿ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਪੁਲਿਸ, ਪਬਲਿਕ ਅਤੇ ਸਿਵਲ ਪ੍ਰਸ਼ਾਸਨ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਬਣਦਾ ਯੋਗਦਾਨ ਪਾਇਆ ਜਾਵੇ, ਤਾਂ ਜੋ ਮਾੜੇ ਅਨਸਰਾਂ ਨੂੰ ਸਖਤੀ ਨਾਲ ਨਜਿੱਠਿਆ ਜਾ ਸਕੇ। ਉਹਨਾਂ ਕਿਹਾ ਕਿ ਸੰਪਰਕ ਪ੍ਰੋਗਰਾਮ ਦਾ ਮਕਸਦ ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨਾ ਹੈ।
ਇਹ ਸੰਪਰਕ ਪ੍ਰੋਗਰਾਮ ਚੱਲ ਰਿਹਾ ਸਾਡੇ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ Cm ਸਾਹਿਬ ਭਗਵੰਤ ਮਾਨ ਜੀ ਵੱਲੋਂ ਜਿਹੜਾ ਐਲਾਨਿਆ ਗਿਆ ਹੈ। ਇਹ ਸਾਡੇ ਸਟੇਟ ਲੈਵਲ ਤੇ ਸਾਡੇ ਡੀਜੀ ਸਰ ਵੱਲੋਂ, ਸ਼੍ਰੀ ਗੌਰਵ ਯਾਦਵ ਵੱਲੋਂ ਪ੍ਰੋਗਰਾਮ ਬਣ ਕੇ ਆਉਂਦੇ ਆ, ਜਿਨ੍ਹਾਂ ਦੀ ਮੋਨੀਟਰਿੰਗ ਲਾਅ ਐਂਡ ਆਰਡਰ ਕਰਦੇ ਆ, ਡੀਜੀ ਲਾਅ ਐਂਡ ਆਰਡਰ। ਇਹ ਸੰਪਰਕ ਪ੍ਰੋਗਰਾਮ ਇੱਕ ਇਦਾਂ ਦੇ ਪ੍ਰੋਗਰਾਮ ਹੈਗੇ ਆ ਜਿਹਦੇ ਨਾਲ, ਜਿਵੇਂ ਤੁਸੀਂ ਵੀ ਅੱਜ ਦੇਖਿਆ, ਲੋਕਾਂ ਨਾਲ ਇੰਟਰੈਕਸ਼ਨ ਵੀ ਜਿਹੜੇ 3 ਮਹੀਨਿਆਂ ਦਾ ਅਸੀਂ ਕੰਮ ਕਰ ਰਹੇ ਹਾਂ ਉਹਦੇ ਬਾਰੇ ਲੋਕਾਂ ਬਾਰੇ ਕੀ ਵਿਊਜ਼ ਨੇ, ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਬਾਰੇ ਕੀ ਇਨਪੁਟਸ ਨੇ। ਤੇ ਤੁਸੀਂ ਵੀ ਸਾਰਿਆਂ ਨੇ ਖੁੱਲੇ ਦੇਖਿਆ ਵੀ ਅੱਗੇ ਨਾਲੋਂ ਕਿੰਨਾ ਫਰਕ ਹੈ। ਕਾਫੀ ਥਾਵਾਂ ਤੇ ਲੋਕਾਂ ਨੇ, ਐਮਸੀਜ਼ ਨੇ, ਸਰਪੰਚਾਂ ਨੇ ਤੇ ਸਕੂਲ ਦੇ ਪ੍ਰਿੰਸੀਪਲਸ ਇੱਥੇ ਆਏ, ਜਿਨ੍ਹਾਂ ਨੇ ਆਪਣੇ ਆਪ ਦੱਸਿਆ ਵੀ ਅੱਗੇ ਨਾਲੋਂ ਕਿੰਨਾ ਕੁ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਖਤਮ ਹੋ ਚੁੱਕਿਆ ਹੈ। ਤੇ ਅਸੀਂ ਆਪਣੇ ਜਿਹੜੀ ਪੂਰੀ ਜ਼ਿਲ੍ਹਾ ਪੁਲਿਸ ਟੀਮ ਜਿਹੜੀ ਹੈਗੀ ਹੈ, ਜਿਹੜਾ ਕਿ ਅੱਜ ਅਸੀਂ ਮੀਟਿੰਗ ਕੀਤੀ, ਸਾਨੂੰ ਵੀ ਹੌਸਲਾ ਆਇਆ ਵੀ ਲੋਕੀ ਸੰਤੁਸ਼ਟ ਨੇ ਜਿਹੜੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ। ਤੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਮਿਹਨਤ ਕਰਾਂਗੇ ਤਾਂ ਕਿ ਜਿਹੜਾ ਥੋੜਾ ਬਹੁਤ ਰਹਿੰਦਾ ਕੋਹੜ ਆ ਉਹ ਵੀ ਕੱਢਿਆ ਜਾਵੇ।
ਅੱਛਾ, ਕੀ ਮੰਨਣਾ ਹੈ ਸਰ, ਮਲੇਰਕੋਟਲਾ ਦੇ ਵਿੱਚ ਐਜ਼ ਏ ਮਤਲਬ ਪੁਲਿਸ ਆਫੀਸਰ ਤੁਹਾਡਾ ਕੀ ਮੰਨਣਾ ਸਰ, ਕਿੰਨੇ ਕੁ ਲੈਵਲ ਤੇ ਖਤਮ ਹੋਇਆ ਜਾਂ ਕਿੰਨਾ ਕੁ ਬਾਕੀ ਹੈ?
ਦੇਖੋ, ਤੁਸੀਂ ਸਾਰਿਆਂ ਨੇ ਅੱਜ ਓਪਨਲੀ ਇੱਥੇ ਇੰਨੇ ਲੋਕ ਆਏ ਸੀ, ਤੁਸੀਂ ਆਪ ਸੁਣਿਆ ਸਾਰਿਆਂ ਦੇ ਵਿਊਜ਼। ਮੇਰੇ ਹਿਸਾਬ ਨਾਲ ਕਈ ਤਾਂ ਜਿਹੜੇ ਪਿੰਡ ਹੈਗੇ ਆ ਉੱਥੇ 100% ਖਤਮ ਹੈ, ਕਿਤੇ 70% ਖਤਮ ਹੈ, ਕਿਤੇ 60% ਖਤਮ ਹੈ। ਸੋ ਜਿਵੇਂ ਟੋਟਲ ਅਸੀਂ 3 ਮਹੀਨਿਆਂ 'ਚ 600 406 ਦੇ ਨੇੜੇ ਅਸੀਂ ਪਰਚੇ ਦਿੱਤੇ ਹੈ, ਜਿਹਦੇ ਵਿੱਚੋਂ 460 ਦੇ ਨੇੜੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਆ। ਤੇ ਅਸੀਂ ਟੋਟਲ 33 ਕਰੋੜ ਦੇ ਨੇੜੇ ਜਿਹੜੀ ਹੈਗੀ ਹੈ ਨਸ਼ਾ ਤਸਕਰਾਂ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਸੀਜ਼ ਕੀਤੀ ਹੈ। ਸੋ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇੱਕ ਲੰਬਾ ਪ੍ਰੋਸੈਸ ਹੈ, ਕਿਉਂਕਿ ਇੰਨਾ ਪਿਛਲੇ ਸਾਲਾਂ ਤੋਂ ਜੋ ਚੱਲਿਆ ਆ ਰਿਹਾ ਹੈ, ਲੋਕਾਂ ਨੂੰ ਵੀ ਆਦਤ ਪੈ ਗਈ ਹੈ ਨਸ਼ੇ ਦੀ, ਉਹਨਾਂ ਨੂੰ ਦੂਰ ਕਰਨਾ। ਜਿਹੜੇ ਐਡਿਕਸ਼ਨ ਸੈਂਟਰ 'ਚ ਵੀ ਬਹੁਤ ਜਣੇ ਪੁਲਿਸ ਵੱਲੋਂ ਦਾਖਲ ਕਰਾਏ ਜਾ ਰਹੇ ਆ ਤਾਂ ਕਿ ਆਪਣਾ ਇੱਕ ਸਮਾਜ ਵਧੀਆ ਹੋਵੇ ਤੇ ਰੰਗਲਾ ਪੰਜਾਬ ਬਣੇ।
ਸਰ, ਸੈਂਟਰਸ ਦੀ ਜਿਹੜੇ ਨਸ਼ਾ ਛੁਡਾਉਣ ਲਈ ਆਪਾਂ ਕਹਿੰਦੇ ਆ, ਉਹਨਾਂ ਦੀ ਕਿਤੇ ਨਾ ਕਿਤੇ ਘਾਟ ਪਾਈ ਜਾ ਰਹੀ ਹੈ ਸਰ, ਇਹਦੇ ਬਾਰੇ ਕਿਸ ਤਰ੍ਹਾਂ ਦੇ?
ਜਿਹੜੇ ਨਸ਼ਾ ਸੈਂਟਰ ਹੈ ਹੋਰ ਸਰਕਾਰ ਅਪਗ੍ਰੇਡ ਕਰ ਰਹੀ ਹੈ, ਕਿਉਂਕਿ ਜਿਵੇਂ ਆਪਣਾ ਹਜੇ ਇੱਕ ਸੈਂਟਰ ਹੈ, ਹੋਰ ਅਮਰਗੜ੍ਹ, ਅਹਿਮਦਗੜ੍ਹ ਵੀ ਅੱਗੇ ਪ੍ਰੋਸੈਸ 'ਚ ਹੈ, ਕਿਉਂਕਿ ਜਿਵੇਂ ਜਿਵੇਂ ਜ਼ਿਆਦਾ ਨਸ਼ਾ ਜਿਹੜੇ ਹੈਗੇ ਆ ਐਡਿਕਸ਼ਨ, ਜਿਹੜੇ ਐਡਿਕਟ ਨੇ ਉਹ ਛੱਡਣਾ ਚਾਹ ਰਹੇ ਨਸ਼ਾ, ਤੇ ਉਹਨਾਂ ਲਈ ਹੋਰ ਜ਼ਿਆਦਾ ਸਹੂਲਤਾਂ ਵਧੀਆ ਕੀਤੀਆਂ ਜਾ ਰਹੀਆਂ।
ਬਾਕੀ ਸਰ, ਇਸ ਤੋਂ ਇਲਾਵਾ ਜਿਹੜੀ ਕੈਂਪੇਨਸ ਹੈ, ਮਤਲਬ ਸਟੂਡੈਂਟਸ ਨੂੰ ਲੈ ਕੇ ਜਾਂ ਹੋਰ ਸਮਾਜ ਨੂੰ ਲੈ ਕੇ, ਉਹ ਵੀ ਪਲਾਨ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ 'ਚ ਹੋਰ ਇਦਾਂ ਦੇ ਪ੍ਰੋਗਰਾਮ ਅਸੀਂ ਬਣਾਏ ਆ ਜਿਹੜੇ ਕਿ ਅਸੀਂ ਕਰਾਂਗੇ, ਕਿਉਂਕਿ ਜਿਹੜਾ Yudh nashiya virudh ਹੈ, ਇਕੱਲਾ ਇਹ ਨਹੀਂ ਵੀ ਪੁਲਿਸ ਖਤਮ ਕਰ ਰਹੀ, ਜਿੰਨੀ ਦੇਰ ਲੋਕਾਂ ਦਾ ਸਹਿਯੋਗ ਨਹੀਂ ਹੋਊਗਾ ਤੇ ਉਹ ਅਸੀਂ ਵੀ ਨਹੀਂ ਕਾਮਯਾਬ ਹੋਵਾਂਗੇ। ਤੇ ਇੱਕ ਚੰਗਾ ਭਲਾਈ ਵਾਲਾ ਕੰਮ ਹੈ ਤੇ ਸਾਰੇ ਲੋਕ ਅੱਗੇ ਆ ਰਹੇ ਨੇ ਤੇ ਲੋਕਾਂ ਨੂੰ ਵੀ ਪੁਲਿਸ ਤੇ ਵਿਸ਼ਵਾਸ ਹੋ ਰਿਹਾ ਹੈ, ਤਾਂ ਹੀ ਅਸੀਂ ਵੀ ਕਾਮਯਾਬ ਹੋ ਰਹੇ ਹਾਂ। ਧੰਨਵਾਦ।
Thank.